ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ 3 ਗੱਲਾਂ ਦੀ ਜੋ ਸਾਡੇ ਜੀਵਨ ਵਿੱਚ ਸਾਨੂੰ ਗੁਪਤ ਰੱਖਣੀਆਂ ਚਾਹੀਦੀਆਂ ਨੇ, ਹਮੇਸ਼ਾ ਰਾਜ਼ ਰੱਖਣੀਆਂ ਚਾਹੀਦੀਆਂ ਹਨ। ਸੰਗਤ ਜੀ, ਪੀਰਾਂ ਨੂੰ ਮੰਨਣ ਵਾਲੀ ਸੰਗਤ ਦੁਨੀਆ ਤੇ ਹਰ ਥਾਂ ਮੌਜੂਦ ਹੈ। ਕੁਝ ਭਗਤਾਂ ਨੇ ਗੁਰੂ ਧਾਰਨ ਕੀਤੇ ਹੋਏ ਹਨ, ਮੁਰਸ਼ਿਦ ਬਣਾਏ ਹੋਏ ਹਨ ਅਤੇ ਕੁਝ ਭਗਤ ਮਨ ਹੀ ਮਨ ਪੀਰਾਂ ਨੂੰ ਹੀ ਗੁਰੂ ਮੰਨ ਕੇ ਉਹਨਾਂ ਦੀ ਇਬਾਦਤ ਕਰਦੇ ਹਨ, ਉਹਨਾਂ ਦਾ ਨਾਮ ਜਪਦੇ ਹਨ। ਸੰਗਤ ਜੀ, ਅਜਿਹੇ ਭਗਤਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਹਨ ਜਿਹੜੀਆਂ ਕਿ ਉਹ ਗੁਪਤ ਨਹੀਂ ਰੱਖਦੇ ਅਤੇ ਕਿਸੇ ਨਾ ਕਿਸੇ ਨੂੰ ਦੱਸ ਦਿੰਦੇ ਹਨ। ਅਜਿਹਾ ਉਹ ਅਣਜਾਣਪੁਣੇ ਵਿੱਚ ਕਰਦੇ ਹਨ, ਪਰ ਇਸ ਚੀਜ਼ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਉਠਾਉਣਾ ਪੈਂਦਾ ਹੈ। ਇਹਨਾਂ ਸਭ ਗੱਲਾਂ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ। ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਕਿਹੜੀਆਂ ਗੱਲਾਂ ਭਗਤਾਂ ਨੂੰ, ਸਾਨੂੰ ਪੀਰਾਂ ਨੂੰ ਮੰਨਣ ਵਾਲਿਆਂ ਨੂੰ ਗੁਪਤ ਰੱਖਣੀਆਂ ਚਾਹੀਦੀਆਂ ਹਨ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਇਹ ਗੱਲ ਗੁਪਤ ਰੱਖਣੀ ਚਾਹੀਦੀ ਹੈ ਕਿ ਅਸੀਂ ਕੋਈ ਵੀ ਚਿੱਲਾ, ਕੋਈ ਵੀ ਰੂਹਾਨੀ ਇਬਾਦਤ ਕਰਨੀ ਹੋਵੇ ਤਾਂ ਉਸ ਬਾਰੇ ਕਿਸੇ ਨੂੰ ਵੀ ਨਹੀਂ ਦੱਸਣਾ ਚਾਹੀਦਾ। ਕਿਸੇ ਨੂੰ ਵੀ ਇਹ ਨਹੀਂ ਦੱਸਣਾ ਚਾਹੀਦਾ ਕਿ ਤੁਸੀਂ ਕਿਸ ਮਕਸਦ ਲਈ ਅਤੇ ਕਿਹੜਾ ਚਿੱਲਾ ਕਰਨ ਜਾ ਰਹੇ ਹੋ। ਇਸ ਬਾਰੇ ਜਾਂ ਤਾਂ ਤੁਹਾਨੂੰ ਪਤਾ ਹੋਵੇ ਜਾਂ ਤੁਹਾਡੇ ਮੁਰਸ਼ਿਦ ਨੂੰ। ਇੱਥੋਂ ਤੱਕ ਕਿ ਘਰ ਦੇ ਮੈਂਬਰਾਂ ਨੂੰ ਵੀ ਤੁਸੀਂ ਨਹੀਂ ਦੱਸਣਾ ਹੈ। ਸੰਗਤ ਜੀ, ਅਸੀਂ ਸਿਰਫ ਰੂਹਾਨੀ ਚਿੱਲੇ ਦੀ ਗੱਲ ਕਰ ਰਹੇ ਹਾਂ, ਉਹਨਾਂ ਚਿੱਲਿਆਂ ਦੀ ਨਹੀਂ ਜਿਸ ਵਿੱਚ ਕਾਲਾ ਇਲਮ ਜਾਂ ਕਿਸੇ ਦਾ ਨੁਕਸਾਨ ਕਰਨ ਲਈ ਕੋਈ ਚਿੱਲਾ ਕਰਦਾ ਹੈ। ਇਸ ਲਈ ਸੰਗਤ ਜੀ, ਆਪਣੀ ਇਬਾਦਤ ਨੂੰ ਹਮੇਸ਼ਾ ਗੁਪਤ ਰੱਖੋ। ਕਦੇ ਕਿਸੇ ਨੂੰ ਨਾ ਦੱਸੋ ਕਿ ਤੁਸੀਂ ਕਿੰਨਾ ਸਮਾਂ ਇਬਾਦਤ ਕਰਦੇ ਹੋ ਅਤੇ ਕਿੰਨੀਆਂ ਮਾਲਾ ਜਪਦੇ ਹੋ। ਇਹ ਗੱਲਾਂ ਹਮੇਸ਼ਾ ਗੁਪਤ ਰੱਖਣੀਆਂ ਚਾਹੀਦੀਆਂ ਹਨ। ਸੰਗਤ ਜੀ, ਦੂਜੀ ਗੱਲ ਜੋ ਪੀਰਾਂ ਦੇ ਭਗਤਾਂ ਨੂੰ ਗੁਪਤ ਰੱਖਣੀ ਚਾਹੀਦੀ ਹੈ ਉਹ ਹੈ ਕਿ ਜੇ ਕਦੇ ਇਬਾਦਤ ਕਰਦੇ ਸਮੇਂ ਜਾਂ ਰਾਤ ਨੂੰ ਸੁਪਨੇ ਵਿੱਚ ਉਹਨਾਂ ਨੂੰ ਕਿਸੇ ਬਜ਼ੁਰਗਾਂ ਜਾਂ ਪੀਰਾਂ ਦੇ ਦਰਸ਼ਨ ਹੋਣ ਤਾਂ ਇਸ ਸੁਪਨੇ ਬਾਰੇ ਕਿਸੇ ਨਾਲ ਵੀ ਕਦੇ ਕੋਈ ਜ਼ਿਕਰ ਨਹੀਂ ਕਰਨਾ ਚਾਹੀਦਾ। ਸੰਗਤ ਜੀ, ਜੇਕਰ ਤੁਹਾਡੇ ਨਾਲ ਕੋਈ ਚਮਤਕਾਰ ਹੁੰਦਾ ਹੈ ਜਾਂ ਪੀਰ ਤੁਹਾਡੇ ਨਾਲ ਸੁਪਨੇ ਵਿੱਚ ਆ ਕੇ ਵਚਨ ਕਰਦੇ ਹਨ ਜਾਂ ਤੁਹਾਨੂੰ ਕੁਝ ਹੋਣ ਵਾਲੀ ਘਟਨਾ ਬਾਰੇ ਵਿਖਾ ਦਿੰਦੇ ਹਨ ਤਾਂ ਹਮੇਸ਼ਾ ਉਹਨਾਂ ਬਾਰੇ ਸਭ ਕੁਝ ਗੁਪਤ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਸਭ ਕੁਝ ਲੋਕਾਂ ਨੂੰ ਦੱਸ ਦਿੰਦੇ ਹੋ ਤਾਂ ਪੀਰਾਂ ਦੀ ਕਿਰਪਾ ਉੱਥੇ ਹੀ ਰੁਕ ਜਾਂਦੀ ਹੈ ਅਤੇ ਜ਼ਿਆਦਾ ਕੇਸਾਂ ਵਿੱਚ ਅਜਿਹਾ ਹੁੰਦਾ ਹੈ ਕਿ ਪੀਰ ਦੁਬਾਰਾ ਉਸ ਭਗਤ ਨੂੰ ਦਰਸ਼ਨ ਨਹੀਂ ਦਿੰਦੇ ਅਤੇ ਨਾ ਹੀ ਫਿਰ ਕਦੇ ਦਿਖਾਈ ਦਿੰਦੇ ਹਨ। ਸੰਗਤ ਜੀ, ਅਜਿਹਾ ਇਸ ਕਰਕੇ ਕਿ ਜੇਕਰ ਅਸੀਂ ਕਿਸੇ ਭਾਂਡੇ ਨੂੰ ਭਰਨਾ ਹੋਵੇ ਤਾਂ ਉਸ ਵਿੱਚ ਪਈ ਚੀਜ਼ ਨੂੰ ਸਾਂਭ ਕੇ ਰੱਖਣਾ ਪੈਂਦਾ ਹੈ। ਜੇਕਰ ਅਸੀਂ ਉਸ ਵਿੱਚੋਂ ਇੱਕ ਦਿਨ ਚੀਜ਼ ਪਾ ਦਿੰਦੇ ਹਾਂ ਤੇ ਦੂਜੇ ਦਿਨ ਕੱਢ ਦਿੰਦੇ ਹਾਂ ਤਾਂ ਉਹ ਭਾਂਡਾ ਕਦੇ ਭਰੇਗਾ ਨਹੀਂ, ਉਹ ਹਮੇਸ਼ਾ ਖਾਲੀ ਰਹੇਗਾ। ਪੀਰ ਸਭ ਤੋਂ ਪਹਿਲਾਂ ਤੁਹਾਡਾ ਵਿਸ਼ਵਾਸ ਦੇਖਦੇ ਨੇ। ਉਹ ਦੇਖਦੇ ਨੇ ਕਿ ਇਹ ਭਗਤ ਆਪਣੀ ਭਗਤੀ ਨੂੰ ਸੰਭਾਲ ਵੀ ਸਕਦਾ ਹੈ ਜਾਂ ਨਹੀਂ। ਪਹਿਲਾਂ ਉਹ ਛੋਟੀਆਂ-ਛੋਟੀਆਂ ਕਰਾਮਾਤਾਂ ਦਿਖਾਉਂਦੇ ਹਨ। ਜੇਕਰ ਤੁਸੀਂ ਉਹਨਾਂ ਨੂੰ ਗੁਪਤ ਰੱਖਦੇ ਹੋ ਤਾਂ ਉਹ ਇਹ ਭਗਤੀ ਮਾਰਗ ਵਿੱਚ ਤੁਹਾਨੂੰ ਬਹੁਤ ਅੱਗੇ ਲਿਜਾਂਦੇ ਹਨ। ਜਿਹੜੇ ਭਗਤ ਗੁਪਤ ਗੱਲਾਂ ਨੂੰ ਨਹੀਂ ਪਚਾ ਪਾਉਂਦੇ ਅਤੇ ਦੂਜਿਆਂ ਕੋਲ ਰੌਲਾ ਪਾ ਦਿੰਦੇ ਹਨ, ਉਹਨਾਂ ਅੰਦਰ ਭਗਤੀ ਨਹੀਂ ਟਿਕਦੀ। ਉਹ ਹਮੇਸ਼ਾ ਖਾਲੀ ਭਾਂਡੇ ਵਾਂਗ ਖਾਲੀ ਰਹਿ ਜਾਂਦੇ ਹਨ। ਇਸ ਲਈ ਹਮੇਸ਼ਾ ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਚਾਹੀਦਾ ਹੈ। ਤੀਜੀ ਗੱਲ ਸੰਗਤ ਜੀ, ਜੇਕਰ ਕੋਈ ਪੀਰ ਫਕੀਰ ਤੁਹਾਨੂੰ ਖੁਸ਼ ਹੋ ਕੇ ਕੋਈ ਨਜ਼ਰਾਨਾ ਦੇ ਜਾਵੇ, ਜਿਵੇਂ ਕੋਈ ਅੰਗੂਠੀ ਜਾਂ ਕੋਈ ਤਸਬੀਹ, ਤਾਂ ਉਸ ਨੂੰ ਤੁਸੀਂ ਬਹੁਤ ਸਾਂਭ ਕੇ ਰੱਖਣਾ ਹੈ। ਉਸ ਬਾਰੇ ਕਿਸੇ ਨੂੰ ਨਹੀਂ ਦੱਸਣਾ ਹੈ ਅਤੇ ਨਾ ਹੀ ਕਿਸੇ ਨੂੰ ਉਹ ਚੀਜ਼ ਦੇਣੀ ਹੈ। ਇਬਾਦਤ ਕਰਦੇ ਸਮੇਂ ਕਈ ਵਾਰ ਪੀਰ ਖੁਸ਼ ਹੋ ਕੇ ਸਾਨੂੰ ਕੋਈ ਅੰਗੂਠੀ, ਕੋਈ ਫੁੱਲ ਜਾਂ ਕੋਈ ਤਸਬੀਹ ਦੇ ਜਾਇਆ ਕਰਦੇ ਨੇ ਜਾਂ ਉਹ ਚੀਜ਼ ਦੇ ਕੇ ਆਖ ਦਿੰਦੇ ਨੇ ਕਿ ਜਦ ਵੀ ਲੋੜ ਪਵੇ ਤਾਂ ਅੰਗੂਠੀ ਨੂੰ ਫੜ ਕੇ ਇਹ ਕਲਾਮ ਪੜ੍ਹ ਲੈਣਾ, ਅਸੀਂ ਹਾਜ਼ਰ ਹੋ ਜਾਵਾਂਗੇ। ਸੰਗਤ ਜੀ, ਅਜਿਹੇ ਮੌਕੇ ਤੇ ਇਸ ਗੱਲ ਨੂੰ ਸਖਤੀ ਨਾਲ ਗੁਪਤ ਰੱਖਣਾ ਚਾਹੀਦਾ ਹੈ। ਆਖਰ ਵਿੱਚ ਸੰਗਤ ਜੀ, ਇਸ ਗੱਲ ਨੂੰ ਪੱਲੇ ਬੰਨ੍ਹ ਲਵੋ ਕਿ ਤੁਸੀਂ ਰੂਹਾਨੀਅਤ ਵਿੱਚ ਤਰੱਕੀ ਕਰਨੀ ਹੈ, ਜੇ ਤੁਸੀਂ ਕੁਝ ਪਾਉਣਾ ਹੈ ਅਤੇ ਪੀਰਾਂ ਦੀ ਕਿਰਪਾ ਹਾਸਲ ਕਰਨੀ ਹੈ ਤਾਂ ਇਹ ਜੋ ਗੱਲਾਂ ਅਸੀਂ ਦੱਸੀਆਂ ਨੇ ਇਹਨਾਂ ਨੂੰ ਹਮੇਸ਼ਾ ਗੁਪਤ ਰੱਖਣਾ ਹੈ। ਸੰਗਤ ਜੀ, ਆਸ ਕਰਦੇ ਹਾਂ ਕਿ ਵੀਡੀਓ ਤੋਂ ਕੁਝ ਚੰਗਾ ਜਾਣਨ ਨੂੰ ਮਿਲਿਆ ਹੋਵੇਗਾ। ਜੇਕਰ ਕੁਝ ਚੰਗਾ ਲੱਗਿਆ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।